ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰੇ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆਪਣੀ ਸ਼ਾਪ ਦੇ ਪੇਪਰ ਪਾਉਣ ਵਾਸਤੇ ਆਪਣੇ ਸ਼ਹਿਰ ਦੇ ਵਿੱਚ। ਤੇ ਇਹ ਹੈਗੇ ਨੇ ਪੇਪਰ, ਮੈਂ, ਗੁਰਸ਼ਾਨ ਵੀਰ ਤੇ ਆਪਣਾ ਹਰਮਨ ਸਿੰਘ, ਅਸੀਂ ਤਿੰਨੇ ਜਣੇ ਪੇਪਰ ਪਾਉਣ ਚੱਲੇ ਆ। ਗੁਰਸ਼ਾਨ ਵੀਰ ਨਾਲ ਆਪਣੀ ਡੀਲ ਫਿਕਸ ਹੋ ਗਈ ਆ ਆਪਣੀ। ਇਹ ਕਹਿੰਦਾ ਪਾਪਾ ਵੀ ਪਹਿਲਾਂ ਤੁਸੀਂ ਕਹਿੰਦਾ ਮੈਂ ਤੁਹਾਡੇ ਕੋਲ ਪੇਪਰ ਪਾ ਕੇ ਆਉਂਗਾ ਜਾ ਕੇ, ਉਸ ਤੋਂ ਬਾਅਦ ਕਹਿੰਦਾ ਤੁਸੀਂ ਮੇਰੇ ਨਾਲ
ਗੇਮ ਕਰਦੇ ਆ।
ਗੇਮ ਲਾਇਓ, ਕਹਿੰਦਾ ਤੁਸੀਂ ਮੇਰੇ ਨਾਲ ਕ੍ਰਿਕਟ ਦਾ ਮੈਚ ਲਾ ਕੇ ਆਇਓ। ਮੈਂ ਕਿਹਾ ਵੀ ਚੱਲਾਂਗੇ ਜ਼ਰੂਰ, ਪਰ ਪਹਿਲਾਂ ਆਪਾਂ ਘੰਟਾ ਕੁ ਪੇਪਰ ਪਾ ਦਈਏ। ਪੇਪਰ ਪਾਉਣ ਤੋਂ ਬਾਅਦ ਕੋਈ ਸ਼ਨੀਵਾਰ ਦਿਨ ਅੱਜ ਲੋਕ ਲਗਭਗ ਸਾਰੇ ਮਿੱਤਰ ਘਰੇ ਹੋਣਗੇ। ਇਹ ਬੈਸਟ ਦਿਨ ਹੁੰਦਾ ਸ਼ਨੀਵਾਰ ਦਾ ਪੇਪਰ ਪਾਉਣ ਦਾ। ਸ਼ੁੱਕਰਵਾਰ ਤੇ ਸ਼ਨੀਵਾਰ ਦੋ ਦਿਨ ਬੈਸਟ ਹੁੰਦੇ ਆ। ਬੱਚੇ ਵੀ ਘਰ ਹੁੰਦੇ ਆ ਤੇ ਮਾਂ-ਬਾਪ ਵੀ ਘਰ ਹੁੰਦੇ ਆ। ਹਰੇਕ ਬੰਦਾ ਉੱਠ ਕੇ ਜਾ ਕੇ ਨਾ ਆਪਣਾ ਜਿਹੜਾ ਪੋਸਟ ਆਫਿਸ ਬਾਕਸ ਹੈ ਉਹ ਚੈੱਕ ਕਰਦਾ ਹੁੰਦਾ ਕਿਹੜਾ ਹੈ। ਤੇ ਇਸ ਕਰਕੇ ਆਪਾਂ ਹੁਣ ਚੱਲਦੇ ਆ। ਤੇ ਚੱਲੇ ਹਰਮਨ ਸਿੰਘ, ਲੈ ਵਿਸ਼ਾਨ ਚੱਕ ਲੈ ਪੁੱਤ, ਉਹ ਵੀ ਚੱਕ ਲੈ ਉੱਧਰ
ਕੀ ਚੱਕਣਾ?
ਪੇਪਰ, ਉਹਦੇ ਪਏ ਪੇਪਰ। ਕੱਲੇ ਕੱਲੇ ਬੰਦੇ ਦਾ ਕੱਲਾ ਕੱਲਾ ਪੈਕੇਟ ਹੋ ਗਿਆ। ਗੁਰਸ਼ਾਨ ਵੀਰ ਦਾ ਪੈਕੇਟ ਗੁਰਸ਼ਾਨ ਵੀਰ ਦੇ ਕੋਲ ਹੈ।
ਦੇਖਦੇ ਕੌਣ ਪਹਿਲਾਂ ਖਾਲੀ ਕਰਦਾ ਹੈ।
ਹੈ
ਦੇਖਦੇ ਕੌਣ ਪਹਿਲਾਂ ਖਾਲੀ ਕਰਦਾ।
ਇਹ ਨਾ, ਇਹ ਇਦਾਂ ਵੀ ਹੋ ਜਾਂਦਾ ਮਿੱਤਰੋ, ਜੇ ਨਾ ਆਪਾਂ ਕਿਸੇ ਦਾ ਪੇਪਰ ਪਾਉਂਦੇ ਹਾਂ ਕਈ ਵਾਰੀ, ਇਹ ਮਤਲਬ ਉਰੇ ਕੰਪਨੀਆਂ ਹੁੰਦੀ ਜਿਹੜੇ ਪੇਪਰ ਪਾ ਦਿੰਦੀ ਹੈ, ਉਹ ਪੇਪਰ ਪਾਉਣ ਵਾਸਤੇ ਲੈ ਜਾਂਦੇ ਆ, ਕੋਈ ਸ਼ਹਿਰ 'ਚ ਪਾ ਦਿੰਦੇ ਆ, ਕੋਈ ਸਿੱਟ ਵੀ ਦਿੰਦੇ ਆ ਪੇਪਰ। ਇਸ ਕਰਕੇ ਅੱਜ ਆਪਾਂ ਆਪ ਪਾਉਣ ਜਾਵਾਂਗੇ ਨਾ, ਆਪਾਂ ਕੱਲਾ ਕੱਲਾ ਪੇਪਰ ਕੱਲੇ ਕੱਲੇ ਘਰ ਪਾ ਕੇ ਆਵਾਂਗੇ, ਜਿੰਨੇ ਕੁ ਲੱਗੇ ਆਪਾਂ ਉਨੇ ਕੁ ਪਾ ਕੇ ਆਵਾਂਗੇ। ਕਿਉਂ ਗੁਰਸ਼ਾਨ ਵੀਰ ਬੱਚਾ ਹੈ,
ਬੱਚਾ ਗਿਆ ਧਮਾਕਾ ਵੱਡਾ ਹੀ ਹੈ।
ਬੱਚਾ ਨਹੀਂ ਧਮਾਕਾ ਪਾਊਗਾ ਨਾ ਪੂਰਾ। ਮੈਂ ਚੱਲੇ ਪੁੱਤਰ ਫਿਰ ਲਾਈ ਫੜ ਲੈ ਚਾਬੀ ਗੱਡੀ ਮੇਰੇ ਕੋਲ। ਹਾਂ, ਤੇ ਤੁਸੀਂ ਸਵੇਰ ਦਾ ਮਾਹੌਲ ਦੇਖੋ ਕਿੰਨਾ ਵਧੀਆ ਆਪਣੇ ਸ਼ਹਿਰ ਦਾ, ਬੱਦਲਬਾਈ ਕਿੰਨੀ ਸੋਹਣੀ ਹੋਈ ਵੀ ਆ, ਐ ਬਿਲਕੁਲ ਸ਼ਾਂਤੀ ਆ, ਮੌਸਮ ਵੀ ਵਧੀਆ। ਤੇ ਆਪਾਂ ਹੁਣ ਘੰਟਾ ਕੁ ਲਾ ਕੇ ਨਿਬੇੜੇ, ਪਾਣੀ ਪੁੱਲ ਚੱਕਦੀ ਮੁੰਡਿਆਂ ਨੇ, ਲੋੜ ਪੈ ਸਕਦੀ ਪਾਣੀ ਪੀਣ ਦੀ ਹੈ।
ਹਾਂਜੀ ਹਾਂਜੀ, ਨਲਕਾ ਨਹੀਂ ਲੱਭਦਾ ਬਾਅਦ ਚੋਂ।
ਹਾਂ, ਬਾਅਦ ਚ ਨਲਕਾ ਨਹੀਂ ਲੱਭਦਾ ਇੱਥੇ। ਕਹਿੰਦੇ ਕਿੱਥੋਂ ਸਟਾਰਟ ਕੀਤੀ ਨਾ ਪੇਪਰ ਪਾਉਣੇ ਫਿਰ?
ਆਪਾਂ ਉਧਰ ਚੱਲਦੇ ਜਿੱਧਰ ਮੈਗਜ਼ੀਨ ਆਪਣਾ ਉਧਰੋਂ ਵੀ ਇਹ ਸਹੀ ਆ।
ਉਦੋਂ ਸਟਾਰਟ ਕਰਦੇ
ਹਾਂਜੀ, ਉਧਰ ਘਰ ਬਾਬਾ ਜੀ।
ਕਿਉਂਕਿ ਹਰਮਨ ਮਿੱਤਰੋ ਪਹਿਲਾਂ ਨਾ ਜਦੋਂ ਆਈ ਆ ਇੰਡੀਆ ਦੇ ਵਿੱਚ, ਇੰਡੀਆ ਤੋਂ ਨਾ ਇਹ ਆ ਕੇ ਨੇ ਕੰਮ ਕੀਤਾ ਪੇਪਰ ਪਾਉਣ ਦਾ।
ਹਾਂਜੀ ਹਾਂਜੀ
ਹਰ ਬੰਦੇ ਨੂੰ ਆਪਣੇ ਕੰਮ ਦਾ ਭੇਤ ਹੁੰਦਾ, ਪਤਾ ਹੁੰਦਾ ਬੰਦੇ ਨੂੰ ਵੀ ਕਿੱਥੋਂ ਪੇਪਰ ਪੈਣੇ ਆ ਤੇ ਮਤਲਬ ਕਿਹੜੀ ਰਫ਼ਤਾਰ ਨਾਲ ਪੈਣੇ ਆ, ਕਿਹੜੇ ਕਿਹੜੇ ਘਰ ਛੱਡ ਕੇ ਪਾਉਣੇ ਆ।
ਹਾਂਜੀ ਹਾਂਜੀ। ਕਿੱਦਾਂ ਬਣੇ ਮਤਲਬ ਕਿ ਮੈਪ ਮੂਪ ਸਾਰਾ ਵੇਖ ਲਈ ਤਾਂ ਪਤਾ, ਸੌਖੇ ਵੇ ਨਾਲ ਪਵਾ ਦੀਦਾ ਜੀ।
ਕਈ ਵਾਰ ਕੀ ਹੁੰਦਾ ਨਾ ਸੌਖੇ ਵੇ ਦਾ ਪੇਪਰ ਪਵਾ ਦਈਦੇ ਆ।
ਹਾਂਜੀ
ਤੇ ਇਸ ਕਰਕੇ ਹਰਮਨ ਸਿੰਘ ਨਾਲ ਆਪਣੇ, ਤੇ ਆਪਾਂ ਹੁਣ ਪੇਪਰ ਪਾ ਕੇ ਨਾ ਘੰਟਾ ਕੁ ਲਾ ਕੇ ਬਾਬੇ ਦੀ ਕਿਰਪਾ ਦੇ ਨਾਲ ਫਿਰ ਆਪਾਂ ਜਿਹੜੇ ਬਾਕੀ ਰਹਿੰਦੇ ਕੰਮ ਤਾਂ ਆਪਾਂ ਦਿਨ ਚੱਲੀ ਜਾਣੇ ਆ।
ਹਾਂਜੀ।
ਇਹ ਅੱਜ ਨਵਾਂ ਕੰਮ ਸੀਗਾ ਆਪਣਾ।
ਅੱਜ ਆਪਾਂ ਪੇਪਰ ਹੀ ਪੇਪਰ ਕਰਦੇ ਹਾਂ, ਨਾਲੇ ਵੇਖਾਂਗੇ ਕਿੰਨਾ ਫਰਕ ਪਿਆ ਹਨਾ ਜੀ।
ਆਹ ਪੇਪਰ ਦੇਖੋ 10% ਡਿਸਕਾਊਂਟ। ਹਾਂ, ਕਿ ਫਰਕ ਤਾਂ ਪੈ ਜਾਂਦਾ ਨਾ ਪੇਪਰ ਪਾਉਂਦੇ ਆ ਆਪਾਂ ਤਾਂ ਫਰਕ ਤਾਂ ਪੈਂਦਾ ਹੈ ਜ਼ਰੂਰ, ਇਹ ਵੀ ਨਹੀਂ ਫਰਕ ਪੈਂਦਾ ਹੈਗਾ।
ਹਾਂਜੀ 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 ਹਾਂਜੀ
ਬੇਸ਼ੱਕ ਅੱਜ ਕੱਲ੍ਹ ਯੁੱਗ ਹੈ ਉਹ ਮੰਨ ਲਓ ਥੋੜ੍ਹਾ ਡਿਜੀਟਲ ਯੁੱਗ ਹੋ ਗਿਆ ਵੀ ਹਾਂ ਲੋਕ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਰਹਿੰਦੇ ਆ, ਪਰ ਫਿਰ ਵੀ ਨਾ ਇਹ ਪਾਉਣੇ ਜ਼ਰੂਰੀ ਆ।
ਹਾਂਜੀ ਹਾਂਜੀ
ਤੇ ਕਈ ਵਾਰ ਕੀ ਹੁੰਦਾ ਨਾ ਵੀ ਜਿਹੜੇ ਸਿਆਣੇ, ਜਿਹੜੇ ਯੰਗ ਜਨਰੇਸ਼ਨ ਆ, ਮੁੰਡੇ ਖੁੰਡੇ ਆ, ਉਹਨਾਂ ਕੋਲ ਤਾਂ ਫੋਨ ਹੁੰਦਾ, ਬੰਦਾ ਦੇਖ ਲੈਂਦਾ।
ਹਾਂਜੀ ਹਾਂਜੀ।
ਜਿਹੜੇ ਵੱਡੀ ਉਮਰ ਦੇ ਹੁੰਦੇ ਆ ਨਾ, ਮਤਲਬ 40 45 50 ਸਾਲ ਦੇ ਲਾਗਾ, ਉਹ ਚੀਜ਼ਾਂ ਹਾਲੇ ਵੀ ਘੱਟ ਚਲਾਉਂਦੇ ਆ।
ਉਹ ਹਾਂਜੀ ਹਾਂਜੀ, ਨਹੀਂ ਚਲਾਉਂਦੇ ਕਈ, ਵੈਸੇ ਵੀ ਨਹੀਂ ਚਲਾਉਂਦੇ, ਇਹਨਾਂ ਚੀਜ਼ਾਂ ਤੋਂ ਹੀ ਕਰਦੇ ਆ ਜੀ, ਸਿੱਧਾ ਫੋਨ ਲਾਉਂਦੇ ਆ, ਚਲੋ ਵੀ ਹਾਂ ਸਿੱਧਾ ਪਿਛਲੇ ਨੂੰ ਫੋਨ ਲਾਇਆ।
ਹਾਂ ਹਾਂ, ਸਿੱਧਾ ਕਿਸੇ ਫੋਨ ਕਰੀਏ। ਹਾਂ,
ਹਾਂਜੀ ਕਿਉਂਕਿ ਇੱਥੇ ਕੰਮ ਹੀ ਇਦਾਂ ਚੱਲਦਾ ਕਿ ਫੋਨ ਹੀ ਕਰਦੇ ਸਿੱਧਾ ਹੀ ਆਰਡਰ।
ਹਾਂ, ਤੇ ਬਾਕੀ ਆਪਾਂ ਨੂੰ ਗੱਡੀ ਇੱਥੇ ਸਾਈਡ ਤੇ ਲਾ ਕੇ ਪਾਰਕਿੰਗ ਦੇ ਟਿਕਾਣੇ ਦੇ ਨਾਲ ਫਿਰ ਆਪਾਂ ਨੂੰ ਸ਼ਹਿਰ ਦਿਖਾਉਣਾ, ਪੇਪਰ ਕਿੱਦਾਂ ਪਾਉਂਦੇ ਆ, ਉਹ ਵੀ ਤੁਹਾਨੂੰ ਆਪਾਂ ਸਾਰਾ ਦਿਖਾਉਣਾ ਮਿੱਤਰੋ ਵਲੌਗ ਦੇ ਵਿੱਚ।
ਹਾਂਜੀ।
ਪਰ ਨਾ ਜੇ ਆਪਾਂ ਸ਼ਾਪ ਖੋਲੀ ਖੋਲੀ ਬੜੇ ਪੇਪਰ ਪਾਏ ਆ, ਪਹਿਲਾਂ ਪਹਿਲਾਂ ਬਹੁਤ ਪੇਪਰ ਪਾਏ ਆ ਅਸੀਂ।
ਅੱਛਾ ਜੀ।
ਜਿਹੜਾ ਗੁਰਸ਼ਾਨ ਵੀ ਛੋਟਾ ਵਾ, ਗੁਰਸ਼ਾਨ ਵੀ ਸਾਡੇ ਜੱਦੀ ਨਾਲ ਪੇਪਰ ਪਾਉਂਦਾ ਸੀ ਆਪਣੇ।
ਆਹ ਵੇਖੋ ਜੀ, ਇਦਾਂ ਵੀ ਇਹ ਆਪਣੇ
ਆਹ ਸਾਰੇ ਵੀ ਆ। ਤੇ ਆਪਾਂ ਗੱਡੀ ਇੱਥੇ ਕਿਸੇ ਪਾਸੇ ਪਾਰਕਿੰਗ ਲਾਈ ਦੇਖ ਕੇ ਪਹਿਲਾਂ।
ਇੱਧਰ ਨੂੰ ਜਾਣਾ ਪੈਣਾ ਆਪਾਂ ਨੂੰ।
ਆਹ ਦੇਖੋ ਮਿੱਤਰੋ, ਪਹਿਲਾਂ ਵਿਊ ਦੇਖੋ ਇੱਥੋਂ। ਆਪਾਂ ਇਸ ਟਾਈਮ ਬਿਲਕੁਲ ਉਚਾਈ ਤੇ ਖੜੇ ਆਂ ਤੇ ਇੱਧਰਲੇ ਪਾਸੇ ਆਪਣਾ ਸਾਰਾ ਜਿਹੜਾ ਵੀ ਹੈ ਤੇ ਉੱਥੇ ਆਪਣੀ ਸ਼ਾਪ ਹੈ ਉਹ ਪਾਸੇ, ਉੱਧਰਲੇ ਪਾਸੇ। ਤੇ ਆਹ ਵਾਲਾ ਪਾਸਾ ਆਪਾਂ ਬਾਅਦ ਚ ਕਵਰ ਕਰਾਂਗੇ, ਪਰ ਆਪਾਂ ਅੱਜ ਇੱਧਰਲਾ ਪਾਸਾ ਕਵਰ ਕਰਨੇ ਵੀ ਬਹੁਤ ਘਰ ਆਉਰੇ ਵੀ ਹਨਾ, ਕਾਫੀ ਜ਼ਿਆਦਾ ਘਰ ਹੈ।
ਹਾਂਜੀ ਹਾਂਜੀ, ਸਾਰਾ ਏਰੀਆ ਇੱਧਰ ਨੂੰ ਆਏ, ਉਹ ਨੀਵਾਂ ਆ, ਆ ਇੱਧਰ ਨੂੰ ਪਰਾਂ ਨੂੰ ਨੀਵਾਂ ਹੈ।
ਗੱਡੀ ਹੈ, ਹਾਂ, ਗੱਡੀ ਆਪਾਂ ਹੀ ਲਾਤੀ ਹੈ ਪਾਰਕਿੰਗ ਦੇ ਵਿੱਚ। ਆਪਾਂ ਇਹ ਡਿਵਾਈਡ ਕਰ ਲਵਾਂ, ਤੂੰ ਇੱਧਰ ਦੋ ਤਿੰਨ ਵੀ ਤੂੰ ਇੱਧਰ ਤੂੰ ਕੱਢ ਦੇ ਹਰਮਨ, ਗੁਰਸ਼ਾਨ ਵਿਚਾਲੇ ਕੱਢ ਦਿੰਦਾ, ਮੈਂ ਇੱਧਰ ਕੱਢ ਦਿੰਦਾ, ਠੀਕ ਨੀ?
ਹਾਂਜੀ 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 ਹਾਂਜੀ। ਤੁਸੀਂ ਇੱਧਰ ਨੂੰ ਚੱਲ ਜਾਓ, ਮੈਂ ਇਹਨੂੰ ਲੈ ਕੇ ਇਹਨੂੰ ਸਮਝਾ ਦੂੰਗਾ ਕਿੱਦਾਂ ਆਉਣਾ ਜੀ।
ਤੇ ਪੇਪਰ
ਅੱਗੋਂ ਦੀ ਦੋ ਵੀ ਆਉਂਦੇ ਆ, ਇਹ ਲਾ ਕੇ ਆਏ ਇੱਥੇ ਫੇਰ ਆ ਜਾਊਗਾ।
ਗੁਰਸ਼ਾਨ ਨੂੰ ਸਮਝਾ ਦਿੰਦਾ, ਕਹਿੰਦੇ ਗੁਰਸ਼ਾਨ ਨੂੰ ਸਮਝਾ ਦਿੰਦੇ ਆ। ਲਓ ਪੇਪਰ ਸਾਰੇ ਕੰਮ ਚੱਕਣੇ ਹਨਾ, ਕਿਉਂਕਿ ਸਿੰਗਲ ਸਿੰਗਲ ਪੇਪਰ ਨਾ ਕਾਫੀ ਜ਼ਿਆਦਾ ਹੋ ਜਾਣੇ ਹਨਾ।
ਹਾਂਜੀ ਭਾਈ, ਇੱਕ ਇੱਕ ਲੈ ਲਓ। ਹੂੰ ਹੂੰ ਹੂੰ।
ਇਹ ਮੈਂ ਇਦਾਂ ਚੱਲ ਖੋਲ ਲੈਣਾ ਪਹਿਲਾਂ,
ਲੋੜ ਹੀ ਨਹੀਂ ਖੋਲਣ ਦੀ। ਇਦਾਂ ਕੱਢੋ ਵਿੱਚ ਥੋੜੇ ਜਿਹੇ, ਫਿਰ ਐਂ ਬਣੇ ਰਹੂ, ਨਹੀਂ ਤਾਂ ਸਾਰੇ ਖਿਲਰੀ ਜਾਣਗੇ।
ਇਦਾਂ ਕੱਢੋ। ਹਾਂ, ਇਹ ਕੱਲਾ ਕੱਲਾ ਪੇਪਰ ਹੈ, ਕੱਲਾ ਕੱਲਾ ਪੇਪਰ ਆਪਾਂ ਕੱਲੇ ਕੱਲੇ ਘਰ ਦੇ ਵਿੱਚ ਪਾਉਣਾ। ਸੋ ਮੈਂ ਦਿਖਾਉਣਾ ਪਹਿਲਾਂ ਇੱਕ ਆਪਾਂ ਸ਼ੁਰੂਆਤ ਇੱਥੇ ਕਰ ਦਿੰਦੇ ਕਿ ਬਾਅਦ ਚ ਸਾਰੇ ਨੇ ਖਿੰਡ ਕੇ ਉੱਪਰ ਜਾਣਾ ਸੀ ਬਾਹਰ ਹੀ ਸਾਰਿਆਂ ਨੇ। ਇਹਦੀ ਵੀ ਇੱਕ ਤਕਨੀਕ ਹੁੰਦੀ ਆ, ਜਾਂ ਪੇਪਰ ਪਾਉਣਾ ਕੁਛ ਨਾ ਇਦਾਂ ਰੱਖਣਾ ਨਾ, ਮੰਨ ਲਾ ਪੇਪਰ ਸਾਰਾ ਵਿੱਚ ਪਾ ਕੇ ਨਾ ਵਿੱਚ ਗੇਅਰ ਨਹੀਂ ਦੇਣਾ ਹੈਗਾ, ਥੋੜਾ ਉੱਪਰੋਂ ਫੋਲਡ ਕਰ ਲਾਂ ਪੇਪਰ ਇਦਾਂ ਮੋੜ ਲਈ, ਜਿਹੜਾ ਕਿ ਬਾਹਰ ਦਿਖੇ, ਬਾਹਰ ਪਿਆ ਮਾੜਾ ਮੋਟਾ, ਉਹ 'ਚ ਬੰਦਾ ਅੰਦਰ ਵੜਦਾ, ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਅੰਦਰ ਵੀ ਕੁਛ ਹੈਗਾ, ਕੱਢ ਲੈਂਦਾ ਬੰਦਾ ਵੀ।
ਹਾਂਜੀ ਹਾਂਜੀ, ਬਾਹਰ ਕੱਢ ਲੈਂਦਾ। ਹਾਂਜੀ ਹਾਂਜੀ,
ਜਿਵੇਂ ਨਾ ਲੈਟਰ ਨਹੀਂ ਪਾਉਂਦੇ ਆਪਣੇ ਡਾਕਖਾਨੇ ਵਾਲੇ, ਉਹ ਵੀ ਇੰਨਾ ਛੱਡ ਦਿੰਦੇ ਬਾਹਰ ਹਨਾ।
ਮੈਨੂੰ ਪਤਾ। ਹਾਂਜੀ, ਬਾਹਰ ਰੱਖਣਾ। ਹਾਂਜੀ
ਉਹਦਾ ਕਾਰਨ ਇਹੀ ਹੈ ਵੀ ਬੰਦਾ ਦੂਰੋਂ ਦਿਖ ਜਾਂਦਾ ਵੀ ਹਾਂ ਪੇਪਰ ਪਏ ਹੋਏ ਆ।
ਹਾਂਜੀ।
ਲਓ ਵੀ ਖਿੰਡ ਜੋ ਸ਼ਾਂਸ ਆ, ਲੈ ਪੁੱਤ ਤੇ ਪੇਪਰ ਚੱਕੋ ਆਪਣੇ, ਤੂੰ ਘੱਟ ਚੱਕ ਲੈ ਥੋੜੇ ਤਾਂ ਬਹੁਤ ਹੈ, ਇਹਨਾਂ ਕਿਹੜਾ ਵਜਨ ਹਲਕੇ ਹੀ ਆ।
ਇੱਧਰ ਇੱਦਾਂ ਵਿੱਚੋਂ ਕੱਢ ਲੈ ਥੋੜੇ ਜਿਹੇ, ਆਹ ਲੈ ਲਾ, ਆ ਇੱਦਾਂ ਫੜ ਲਾ, ਆਵੇ ਇੰਨੇ ਕੁ ਕੱਢੇ ਉੱਤੇ ਰੱਖੇ ਹੋਏ ਆ, ਜਦੋਂ ਖਤਮ ਹੋਏ ਵਿੱਚੋਂ ਕੱਢ।
ਲੋ ਹੋ ਜਾਓ ਇੱਧਰ। ਆਹ ਤਾਂ ਜਿਹੜਾ ਵੀ ਆ ਰਹਿਣ ਦੋ ਨਵੰਤਾ ਨੋਵੇ ਵਾਲਾ।
ਇੱਧਰੋਂ ਦੀ ਇਹ ਲਾਸਟ ਆਊਗਾ ਜੀ ਵਾਪਸ ਮੁੜ।
ਹਾਂ ਹਾਂ ਹਾਂ, ਆਹ ਵੀ ਰਹਿਣ ਦੋ, ਖਾਲੀ ਹੈ ਵੀ ਆ।
ਬਸ ਜੀ।
ਆਪਾਂ ਇੱਧਰੋਂ ਚੱਲਦੇ ਹਾਂ।
ਨਹੀਂ, ਅਸੀਂ ਉਧਰ ਨੂੰ ਚੱਲਦੇ ਨਹੀਂ, ਅਸੀਂ ਉਹ ਤੁਹਾਨੂੰ ਪਤਾ ਹੀ ਉਹ ਰੇਹ ਦਾ ਘਰ ਜਿੱਥੇ, ਉਧਰ ਅਸੀਂ ਪਾਉਂਦੇ ਨੇ।
ਹਾਂ ਹਾਂ ਹਾਂ, ਮੈਂ ਇੱਧਰਲਾ ਪਾਸੇ ਕਵਰ ਕਰਦਾ ਸਾਰੀ ਆ।
ਹਾਂਜੀ, ਤੁਸੀਂ ਕਵਰ ਕਰਕੇ ਗੱਡੀ ਲੈ ਕੇ ਤੁਸੀਂ ਗਾਂਹ ਨੂੰ ਆ ਜਾਓ, ਅਸੀਂ ਫਿਰ ਤੁਹਾਨੂੰ ਉਧਰ ਨੂੰ ਮਿਲਾਂਗੇ, ਠੀਕ ਹੈ।
ਠੀਕ ਹੈ ਠੀਕ ਹੈ, ਚਲੋ ਜੀ। ਹਲੇ ਐਤਵਾਰ ਦੀ ਸਵੇਰ ਹੈ, ਲੋਕ ਐਨ ਸ਼ਾਂਤ, ਛੁੱਟੀ ਆ, ਲੋਕ ਸਭ ਸੁੱਤੇ ਪਏ ਆ, ਮਤਲਬ ਸ਼ਹਿਰ ਦੇ ਵਿੱਚ ਐਨ ਪੂਰੀ ਸ਼ਾਂਤੀ ਆ। ਜਿੱਦਾਂ ਦੇਖੋ ਇੱਧਰ ਲੱਗੇ ਹੋਏ ਨੇ, ਆਪਾਂ ਇਹਨੇ ਇੱਦਾਂ ਪਾ ਦੇਣੇ, ਇਹ ਚ ਆਪਾਂ ਇੱਧਰ ਰੱਖ ਦਿੱਤਾ। ਸਾਰਾ ਦਾ ਸਾਰਾ ਜਿਹੜਾ ਸ਼ਹਿਰ ਉੱਚਾ ਨੀਵਾਂ ਸ਼ਹਿਰ ਆ, ਦੇਖੋ ਇੱਧਰੋਂ।
ਇਹ ਘਰ ਪੇਪਰ ਆਪਾਂ ਫਰੰਟ ਤੋਂ ਪਾਏ ਆਏ ਆ ਤੇ ਮੈਂ ਇੱਧਰੋਂ ਜਾ ਕੇ ਦੇਖੋ, ਉਹ ਤੱਕ ਦੇਖੋ ਸ਼ਹਿਰ ਕਿਸੇ ਦਾ ਆਪਣਾ। ਇਹ ਸਾਰੇ ਸ਼ਹਿਰ ਪੇਪਰ ਪਾਉਣੇ ਅੱਜ ਆਪਾਂ ਨੇ ਭਾਗ ਭਾਗ ਕੇ। ਇੱਧਰ ਰੱਖ ਦਿੰਦਾ ਬਾਹਰ ਪਾਸੇ। ਆਪਾਂ ਨੇ ਦੋ ਤਿੰਨ ਵੀ ਮਿੱਤਰੋ ਪਾਤੇ ਇੱਧਰ ਬੈਕ ਸਾਈਡ ਵਾਲੇ, ਤੇ ਆਪਾਂ ਚੱਕ ਕੇ ਦੇਖਦੇ ਹਾਂ ਆਪਣੇ ਮੁੰਡਿਆਂ ਦੂਜਿਆਂ ਨੇ ਕਿੰਨੀ ਆਊਟਪੁੱਟ ਕੱਢੀ ਆ। ਇੱਧਰ ਪੇਪਰ ਪਾਏ ਮੈਂ ਸ਼ਹਿਰ 'ਚ, ਆਹ ਸਾਰੇ ਪੇਪਰ ਪਾ ਕੇ ਦੇਖੋ ਇੱਧਰ, ਉਹ ਆਹ ਵੀ ਸਾਰੇ ਪਾ ਗਏ ਨੇ ਉਹ, ਤੇ ਇੱਧਰ ਵੀ ਉਹਨਾਂ ਨੇ ਲਗਭਗ ਪਾਤੇ ਹੋਣੇ ਉਹਨਾਂ ਨੇ। ਹੁਣ ਆਪਾਂ ਐਨ ਸਿਰ 'ਤੇ ਜਾ ਕੇ ਨਾ ਆਹ ਰੋਡ ਤੇ ਉਹ ਉੱਥੇ ਗੱਡੀ ਖੜਾ ਕੇ ਉੱਧਰ ਫਿਰ ਬੈਕ ਵਾਲਾ ਏਰੀਆ ਕਵਰ ਕਰਾਂਗੇ ਇੱਧਰ ਵਾਲਾ। ਹਰਮਨ,
ਹਾਂਜੀ।
ਕਿੱਥੇ ਕੁ ਪਾਤੇ ਪੇਪਰ ਪਾਉਣ?
ਮੈਂ ਹੈਗਾ ਕੀ ਆ, ਬਸ ਸ਼ਾਨ ਮੇਰੇ ਹਿਸਾਬ ਨਾਲ ਮਿਲ ਨਹੀਂ ਆਉਂਦਾ ਜੀ।
ਓਕੇ ਓਕੇ ਓਕੇ, ਮੈਂ ਇੱਧਰ ਬੈਕ ਸਾਈਡ ਸਾਰੇ ਪਾਏ ਆ, ਮੈਂ ਉਹ ਸਿਰ ਤੇ ਖੜਾ ਫਰੰਟ ਤੇ ਇੱਧਰ ਉਹ ਲਾਸਟ ਵਾਲਾ ਵੀ ਪਾਉਣ ਲੱਗਿਆ ਮੈਂ।
ਵਿਚਕਾਰ ਜੀ। ਜਿੱਧਰ ਬਿਲਡਿੰਗ ਹੈ।
ਲਾਸਟ ਵਾਲਾ ਵੀ ਆ, ਉਹ ਪਿੱਛੋਂ ਸਾਰਾ ਪਾਇਆ ਕਵਰ ਕਰਿਆ ਮੈਂ, ਅੱਗੇ ਜਾ ਕੇ ਪਾਉਣਾ।
ਹਾਂ, ਸਹੀ ਹੋ ਗਿਆ।
ਗੱਡੀ ਮੈਂ ਅਗਲੇ ਖੜਾਤੀ ਜਾ ਕੇ ਬਰਾਬਰ ਚੱਕ ਲਈ, ਠੀਕ ਨੀ?
ਠੀਕ ਹੈ ਜੀ।
ਓਕੇ ਓਕੇ, ਆ ਵੀ ਵੀਆ ਕਵਰ ਕਰਤਾ ਪਾ ਪੇਪਰ ਉਹਨਾਂ ਨੇ। ਮੁੰਡਿਆਂ ਨੇ ਹਿੰਮਤ ਮਿੱਤਰੋ ਸੋਹਣੀ ਮਾਰੀ ਆ, ਲਗਭਗ ਕਾਫੀ ਏਰੀਆ ਕਵਰ ਕਰਤਾ। ਹੁਣ ਉਹ ਇਸ ਸਾਈਡ ਤੇ ਖੜੇ ਆ ਇੱਥੇ, ਤੇ ਉਹਨਾਂ ਨੂੰ ਮੈਂ ਇੱਥੋਂ ਬਿਠਾ ਕੇ ਕੁਝ ਚਾਹ ਚੂਹ ਤਾਂ ਪੁੱਛਦੇ ਆ ਵੀ ਉਹਨੇ ਚਾਹ ਚੂਹ ਪੀਣੀ ਆ, ਮੁੰਡਿਆਂ ਨੂੰ ਚਾਹ ਚੂਹ ਪਿਲਾ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਨਾ ਇੱਕ ਸਾਡਾ ਟੁਕੜਾ ਹੋਰ ਰਹਿੰਦਾ ਪਰਲੇ ਪਾਸੇ, ਨਵੀਂ ਬਿਲਡਿੰਗ ਬਣੀ ਹੈ, ਉੱਥੇ ਵੀ ਜਾ ਕੇ ਪੇਪਰ ਪਾ ਕੇ ਆਉਂਦੇ ਆ ਆਪਾਂ। ਆਹ ਖੜੇ ਆ ਦੋ ਜਾਣੇ, ਜੋੜੀ ਜੋੜੀ ਜੋੜੀ।
ਕਿੱਦਾਂ ਵੀਰੇ?
ਹਾਂ ਵੀ ਕਿੱਦਾਂ ਕੰਮ ਨਿਬੇੜਦਾ?
ਹਾਂਜੀ ਹਾਂਜੀ, ਆ ਸਾਰਾ ਓਕੇ ਹੋ ਗਿਆ ਸਾਡੇ।
ਸਾਰਾ ਕਰਤਾ ਕਵਰ? ਸ਼ਾਨ ਵੀਰ ਨਿਬੇੜਦਾ ਕੰਮ
ਆ ਰਹੇ। ਹੋਰ ਕਿਆ, ਮੈਂ ਦੋ ਵੀ ਕਰਤੀ,
ਹੈ?
ਹਾਂਜੀ
ਦੋ ਵੀ ਮੈਂ ਕਰਤੇ, ਦੋ ਵੀ
ਅਚਾਰ ਵੀ ਕਰਦੇ। ਚਾਹ ਪੀਣੀ ਘੁੱਟ ਚਾਹ ਕਾਫੀ ਪੀਣੀ ਆ?
ਪੀਣੀ ਆ।
ਕਪੂਚੀਨੋ ਪੀਣੀ ਆ? ਦੁੱਧ ਨਾਲ ਪੀ ਲਈ?
ਹਾਂਜੀ ਹਾਂਜੀ, ਕੱਪੇ ਪੀ ਲੈਣੇ।
ਕੋਰਨੇਤੀ ਕਰੂਤੀ ਖਾਣੀ ਆ?
ਦੇਖ ਲਾਂ, ਜੇ ਤੁਸੀਂ ਖਾਓਗੇ ਤਾਂ ਖਾ ਲਵਾਂਗੇ।
ਨਹੀਂ, ਭੁੱਖ ਤਾਂ ਲੱਗੀ ਵੀ ਸ਼ਾਨ, ਭੁੱਖ ਤਾਂ ਲੱਗੀ ਵੀ ਆ। ਚਲੋ ਮਿੱਤਰੋ ਛਕਦੇ ਆ, ਦੁੱਧ ਦਾ ਘੁੱਟ ਪੀਨੇ ਨਾਲ ਵਧੀਆ ਜਿਹਾ, ਨਾਲੇ ਖਾਂਦੇ ਆ ਕੁਰਨੇਤੀ ਵਧੀਆ ਜੀ ਚਾਕਲੇਟ ਵਾਲੀ, ਫੇਰ ਐਨਰਜੀ ਆ ਕੋਈ ਸੀਰੀਅਸ। ਆਪਾਂ ਅੱਗੇ ਉਹ ਪਰਲਾ ਪਾਸਾ ਵੀ ਕੱਢਦੀ ਆ ਉਧਰ ਹਨਾ, ਜਿਹੜਾ ਉਹ ਸੀਰੋ ਅੰਜਲੀ ਹਨਾ, ਠੀਕ ਹੈ ਹਨਾ, ਉਹ ਨਿਕਲ ਜੂਗਾ। ਟਾਈਮ ਕਿੰਨਾ ਹੋ ਗਿਆ? ਟਾਈਮ 11 ਵੱਜ ਗਏ ਆ, ਆਪਾਂ ਨੂੰ ਘੰਟਾ ਹੋ ਗਿਆ ਲਗਭਗ ਹਨਾ, ਇੱਕ ਘੰਟਾ ਲੱਗ ਗਿਆ।
11 ਵਜੇ। ਹਾਂਜੀ, ਘੰਟਾ ਲੱਗ ਗਿਆ।
ਘੰਟੇ ਦੀ ਗੇਮ ਮਿੱਤਰੋ ਹੋਰ ਹੈ।
ਹਾਂਜੀ।
ਪੇਪਰ ਫਿਰ ਆਪਾਂ ਨੇ ਆਪਣੇ ਕੰਪਲੀਟ ਹੋ ਜਾਣੇ, ਫਿਰ ਬਾਕੀ ਆਪਾਂ ਅੱਜ ਵਾਸਤੇ ਇੰਨਾ ਕੁ ਬਹੁਤ ਹੈ। ਸਾਨੂੰ ਕਿੰਨੇ ਪੇਪਰ ਬਚ ਗਏ ਦੇਖੋ ਹਾਂ?
ਆਹ ਰਹਿ ਗਏ ਮੇਰੇ ਤੋਂ। ਮੈਂ ਚੱਕਰ ਇਹ ਨਾ ਮਤਲਬ ਕਿ ਜ਼ਿਆਦਾ ਨਹੀਂ ਪਾਉਂਦਾ, ਉਹ ਜਿੰਨੀਆਂ ਕੁ ਬੈਲਾਂ ਉਸ ਹਿਸਾਬ ਨਾਲ ਹੀ ਪਾ ਦਿੰਦੇ ਜੀ।
ਮੈਂ 10 ਕੇ ਪਹਿਲਾਂ 10 ਹੀ ਪੇਪਰ ਪਾਉਣੇ ਤਾਂ 5 6 ਪਾਉਣੇ ਆ
ਇੱਕ ਦੋ ਨਹੀਂ, 7-8 ਪਾ ਦੇਣੀ ਜੀ।
ਵੀ ਜਿਹਨੂੰ ਮਤਲਬ ਬਾਹਰ ਛੱਡ ਦਿੰਦੇ ਕਿ ਜਿਹਨੂੰ ਲੋੜ ਹੈ ਤਾਂ ਅਗਲਾ ਕੱਢ ਲੂਗਾ ਆਪਣੇ ਆਪ।
ਹਾਂਜੀ ਹਾਂਜੀ, ਚੱਲ ਹਾਂਜੀ।
ਮੈਂ ਤਾਂ ਕੱਲੇ ਕੱਲੇ ਦੇ ਉਹਦੇ ਉਹ ਪਾ ਕੇ ਆਇਆ ਪੋਸਟ ਵਿੱਚ, ਇਹ 12 ਦੇ ਤਾਂ 12 ਦੇ ਵਾਰੀ ਪਾ ਕੇ ਆਇਆ, ਇੱਕੋ ਹੀ ਛੱਡਿਆ।
ਘਰ ਕੇ ਕੁੰਡਾ ਸ਼ਾਨੂੰ ਐਂ ਫਟਾਫਟ ਖਤਮ ਕਰੀ ਪੇਪਰ ਆਪਣੇ ਵੇਟ ਦੇ ਕੰਮ ਨਾ
ਹਾਂਜੀ, ਨਾ ਨਾ, ਭੱਜਾ ਹੀ ਆਉਂਦਾ
ਖਤਮ ਨਹੀਂ, ਮੈਂ ਕਿਹਾ ਵੀ ਕੱਲੇ ਕੱਲੇ ਨੂੰ ਪਤਾ ਲੱਗੇ ਵੀ ਹੈ ਕੀ ਹੈ।
ਵੀ ਹੈ ਗੱਲ ਕੀ ਆ।
ਗੱਲ ਕੀ ਹੈ।
ਆਪਾਂ ਇੱਧਰ ਨੂੰ ਚੱਲਦੇ, ਇੱਧਰ ਨੂੰ ਹਨਾ,
ਹਾਂਜੀ, ਕਿੱਧਰ ਨੂੰ ਸੀ ਰੋਂਜਲੀ?
ਇੱਧਰ ਨੂੰ ਚੱਲ ਸੀ, ਇੱਧਰ ਹੀ ਉਹਦੀ ਬਾਰ ਤੇ ਕੋਈ ਚਾਹ ਪੀ ਲਾਂਗੇ, ਉਹ ਜਿਹੜੀ ਡਾਕਟਰ ਬਾਰ ਉੱਥੇ ਰੁਕੇ ਹਨਾ।
ਆਹ ਵਾਰ ਤੇ ਪੀਣੇ ਚਾਹ। ਦੇਖੀ ਇਹਨੂੰ ਮਾਈਨਿੰਗ ਆਪਣੀ ਖੁੱਲੀ ਬਾਹਰ
ਹਾਂਜੀ ਹਾਂਜੀ, ਖੁੱਲੀ ਉਹ ਜਿਹੜਾ।
ਹੈ, ਖੁੱਲੀ ਇੱਥੇ ਕਿਹੜਾ ਲੱਗਦਾ ਗੱਡੀ ਦੇ ਪਏ ਤੁਸੀਂ।
ਹਾਂਜੀ, ਆਹ ਖੁੱਲੀ।
ਓਕੇ, ਡਨ ਹੋ ਗਿਆ। ਬਹੁਤ ਕੰਮ ਕੀਤਾ ਸ਼ਾਨ ਵੀ ਨੇ, ਬਹੁਤ ਕੰਮ ਕੀਤਾ। ਮੰਨ ਲਓ ਪਾਣੀ ਪੂਣੀ ਪੀ ਸ਼ਾਨ ਨੂੰ, ਪਾਣੀ ਪਿਲਾ ਘੁੱਟ ਪੀਣ ਨੂੰ। ਪਸੀਨਾ ਤਾਂ ਨਹੀਂ ਆਇਆ ਦੇਖਣ ਇੱਧਰ?
ਨਾ, ਇੰਨਾ ਇੰਨਾ ਪਸੀਨਾ ਹਟਿਆ
ਨਾ ਨਾ। ਤੇਰੀ ਮੰਮਾ ਨਾਲ ਮਗਰ ਬਾਅਦ ਫੋਨ ਜਾਇਆ, ਕਹਿੰਦੀ ਸ਼ਾਨ ਨੂੰ ਕਹੀਂ ਕੋਟੀ ਮੋਟੀ ਪਾ ਕੇ ਜਾਵੇ, ਸਿਰ ਤੇ ਟੋਪੀ ਲੈ ਕੇ ਜਾਵੇ। ਹਾਂ, ਮੈਂ ਕਿਹਾ ਵੀ ਕੰਬਲੇ ਕੰਬਲੇ ਲੈ ਆਊਗਾ ਨਾ।
ਇਹ ਤਾਂ ਮੋਟਾ ਦਾ ਫਿਰ ਲੋਹੀਓ ਲੈ ਹੋਊਗੀ ਉੱਪਰ ਤੇ ਹੁਣ।
ਮੈਂ ਕਿਹਾ ਕੰਬਲ ਕੁੰਬਲ ਲੈ ਕੇ ਭੇਜ ਦੇਣਾ ਮੁੰਡੇ ਨੂੰ। ਹੈ ਸਹੀ ਗੱਲ ਹੈ। ਪਹਿਲਾਂ ਤਾਂ ਸਵੇਰ ਬਦਲਵਾਈ ਸੀ ਕਿ ਹੁਣ ਤਾਂ ਮੇਰੇ ਤਾਂ ਸੂਰਜ ਚੜ ਗਿਆ, ਵਧੀਆ ਹੋ ਗਿਆ ਮੌਸਮ ਐਨ ਹਨਾ। ਲੈ ਰੱਖ ਦੇ ਪਾਣੀ ਬੋਤਲ ਤੇ ਫਿਰ ਚੱਲੀਏ ਸ਼ਾਨ ਸਿਆਂ। ਲੈ ਵੀ ਗੁਰਸ਼ਾਨ ਨੇ ਕਢਾ ਲਈ ਮਤਲਬ ਕੁਰਨੇਤੀ ਚਾਕਲੇਟ ਵਾਲੀ। ਇੱਕ ਹੋਰ ਲੈਣੇ, ਅੱਧੀ ਖਾ ਲਾਂਗੇ ਆਪਾਂ,
ਇੱਕ ਹੋਰ
ਅੱਧੀ ਖਾ ਲੈ। ਇਹਨੂੰ ਕਰਦਾ ਕੱਟਦੇ ਇਹਨੂੰ। ਬਾਕੀ ਤਾਂ ਸਾਰੀ ਘਰੇ ਤੇ ਪਈ ਰਹੀਆਂ, ਹੋਰ ਕੋਈ ਪਸੰਦ ਆ ਦੇਖ ਲਓ।
ਇਹਨੂੰ
ਆਪਾਂ ਨੇ ਬਣਾਈ ਮਿੱਤਰੋ ਕੈਪੂਚੀਨੋ ਸੈਂਸਾ ਸਕਿਊਮਾ ਬੈਲ ਕਾਲਦੋ। ਤੇ ਗੁਰਸ਼ਾਨ ਵੀ ਤੈਗੀ ਪੀਣਾ ਪਤਾ ਹੈ।
ਆ ਲੈ ਲੈਣੀ ਫਿਰ, ਜੇ ਹੋਰ ਲੈਣੀ, ਜੇ ਇੱਕ ਹੋਰ ਲੈਣੀ ਫਿਰ ਆ ਲੈ ਲੈਣੀ ਬੜੀ।
ਇਹ ਦੇਖਣ ਨੂੰ ਸੋਹਣੀ ਲੱਗਦੀ ਮੈਨੂੰ।
ਇੱਧਰ ਕਰੀਮ ਹੈ, ਕਰੀਮ ਵਾਲੀ ਵਧੀਆ।
ਕਿਹੜੀ ਆਈ ਵਧੀਆ ਪਿਆ ਪਿਸਤਾਚੋ ਕਰੀਮ ਜੀ ਸ਼ੰਤੀਲੇ ਵਾਲੀ ਕਰੀਮਾ ਸ਼ੰਤੀਲੇ
ਚਲੋ ਚੰਤੀਲੇ ਤੁਹਾਨੂੰ ਪਤਾ, ਚੰਤੀਲੇ ਪਤਾ
ਕਹਿੰਦੀ ਇਹ ਅੱਧੀ ਕਰਾ ਲਾ ਹੈ। ਆ ਗੁਰਸ਼ਾਨ ਵੀ ਇਹ ਲਾਤੇ ਮਕਿਆਤੋ con cacao e Harman di senza cacao, solo latte macchiato solo. Tasty ਹੈ।
ਹੈਗੀ।
ਹੁਣ ਆਪਾਂ ਆਹ ਵਾਲਾ ਏਰੀਆ ਪਾਵਾਂਗੇ, ਇੱਧਰ ਵਾਲਾ ਏਰੀਆ। ਇੱਧਰ ਇੱਕ ਪਾਸੇ ਸ਼ਾਨ ਚਲੇ, ਇੱਕ ਪਾਸੇ ਹਰਮਨ ਚਲੇ ਜਾਊਗਾ ਹਨਾ। ਮੈਂ ਗੱਡੀ ਖੜਾ ਕੇ ਮੈਂ ਉੱਧਰੋਂ ਇੱਧਰ ਮੁੜ ਕੇ ਆਉਂਗਾ, ਠੀਕ ਹੈ ਸ਼ਾਨ ਸਿੰਘ?
ਹਾਂਜੀ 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 ਹਾਂਜੀ, ਤੁਸੀਂ ਐਂਡ ਤੋਂ ਪਹਿਲੇ ਤਰ੍ਹਾਂ ਹੀ ਐਂਡ ਤੋਂ ਆਏ ਹੋ।
ਹਾਂ, ਮੈਂ ਉੱਧਰੋਂ ਇੱਧਰ ਨੂੰ ਮੁੜ ਕੇ ਆਉਂਗਾ। ਸਾਰੇ ਪੇਪਰ ਚੱਕਣ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ, ਨਾ ਬਸ ਵਾਧੂ ਇੰਨੀ।
ਹਾਂ, ਉਹ ਹੋਰ ਘੱਟ ਕਰ ਭਾਵੇਂ ਇੰਨਾ ਕੋਈ ਚੱਕਰ ਨਾਲੋਂ, ਇੰਨੇ ਤਾਂ ਪੈਣੀ ਨਹੀਂ ਹੈਗੀ ਉਰੇ।
ਇਹ ਬਿਲਡਿੰਗਾਂ ਇੱਥੇ ਪੈ ਹੀ ਜਾਣੀ।
ਉਰੇ ਤਾਂ ਕੱਲਾ ਕੱਲਾ ਸਿੰਗਲ ਘਰ ਨਹੀਂ ਹੈਗਾ। ਦੇਖੋ, ਇੱਕ ਗੇਟ ਲੱਗਿਆ ਵਾ ਤੇ ਗੇਟ ਦੇ ਅੰਦਰ ਦੋ ਬਿਲਡਿੰਗਾਂ ਗੇਟ ਦੇ ਅੰਦਰ, ਮਤਲਬ ਸਾਰਿਆਂ ਦੀ ਇੱਕੋ ਜਗ੍ਹਾ ਪੇਪਰ ਪਾਏ ਜਾਣੇ ਆ।
ਖੋਲੇ ਬਣੀ ਆ।
ਇੱਕ ਮਿੰਟ, ਲਓ ਜੀ, ਆਪਾਂ ਅੱਗੇ ਨੂੰ ਚੱਲਦੇ ਹਾਂ। ਪੂਰੇ ਸਿਸਟਮ ਇਦਾਂ ਦੇਖੋ, ਜਿੱਦਾਂ ਮਤਲਬ ਵੀ ਆਹ ਇੱਕੋ ਗੇਟ ਲੱਗਿਆ ਵਾ ਤੇ ਆ ਸਾਰੀਆਂ ਇੱਕੋ ਜਗ੍ਹਾ ਪੇਪਰ ਪਾਏ ਨੇ ਇਹਨਾਂ ਦੇ, ਦੋ ਤਿੰਨ ਬਿਲਡਿੰਗਾਂ ਦੇ। ਤੇ ਇਦਾਂ ਹੀ ਇੱਧਰਲੇ ਪਾਸੇ ਆ, ਇਦਾਂ ਹੀ ਆ ਦੇਖੋ, ਇੰਨੇ ਘਰ ਦੇ ਅੰਦਰ ਆ, ਸਾਰੇ ਘਰ ਆ ਬਿਲਡਿੰਗ ਦੇ ਅੰਦਰ ਹੀ ਆ। ਆਪਾਂ ਸਾਰੇ ਮਤਲਬ ਇੱਕ ਚ ਪਾ ਦੇਣੇ, ਇੱਕ ਛੱਡ ਦੇਣਾ, ਇੱਕ ਚ ਪਾ ਦੇਣਾ, ਇੱਕ ਛੱਡ ਦੇਣਾ, ਇੱਕ ਚ ਪਾ ਦੇਣਾ, ਇੱਕ ਛੱਡ ਦੇਣਾ, ਇਦਾਂ ਕਰ ਦੇਣਾ ਆਪਾਂ ਸਾਰੀ। ਹੁਣ ਟਾਈਮ ਇੱਧਰੋਂ 11:45 ਹੋ ਗਿਆ ਤੇ ਆਪਾਂ ਪੇਪਰ ਆਪਣੇ ਸ਼ਹਿਰ ਦੇ ਨਾ ਆਪਣੀ ਮਤਲਬ ਸ਼ਾਪ ਦੇ ਬੈਕ ਸਾਈਡ ਪੇਪਰ ਪਾਇਆ ਏ। ਜਿਹੜਾ ਫਰੰਟ ਵਾਲਾ ਪਾਸਾ ਇਹ ਸਾਰਾ ਹਾਲੇ ਆਪਣਾ ਪਾਉਣ ਤੋਂ ਰਹਿੰਦਾ ਤੇ ਪੇਪਰ ਆਪਣੇ ਕੋਲ ਮਤਲਬ ਵੀ ਇੰਨੇ ਪੇਪਰ ਬਚ ਗਏ ਆਪਣੇ ਕੋਲ।
ਹਾਂਜੀ ਹਾਂਜੀ
ਆਪਾਂ ਨੇ ਪੂਰੇ ਸੰਕੋਚ ਹੀ ਪੇਪਰ ਪਾਏ ਆ। ਜਿਹੜਾ ਆਪਾਂ ਕਿਸੇ ਦੇ ਪੇਪਰ ਪਾਉਂਦੇ ਆ ਤਾਂ ਉਹਨੇ ਸਾਰੇ ਪੇਪਰ ਪਾਏ ਹੋਣੇ ਸੀਗੇ ਅੱਜ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਆਪ ਪੇਪਰ ਪਾਉਣ ਦੇ ਇੰਨਾ ਫਰਕ ਪੈ ਜਾਂਦਾ ਵੀ ਆਪਾਂ ਜਿੱਥੇ ਪਾਉਣੇ ਆ ਉੱਥੇ ਹੀ ਦੇਖ ਕੇ ਬੰਦਾ ਪਾਉਂਦਾ। ਕਈ ਵਾਰ ਕੀ ਹੁੰਦਾ ਨਾ, ਇਹ ਵੀ ਦੇਖਣਾ ਹੁੰਦਾ ਵੀ ਕੋਈ ਘਰ ਬੰਦ ਹੈਗਾ, ਜੇ ਘਰ ਬੰਦ ਆ ਉੱਥੇ ਪੇਪਰ ਪਾਤਾ ਤਾਂ ਘਰ ਵੀ ਬੰਦ ਵਾਲਾ ਪੇਪਰ ਖਰਾਬ ਆਪਣਾ, ਇਹ ਵੀ ਦੇਖਣਾ ਹੁੰਦਾ।
ਉੱਥੇ ਹੀ ਪਏ ਨੇ।
ਤੇ ਬਾਕੀ ਅਸੀਂ ਰੁਕ ਗਏ ਹੁਣ, ਮੈਂ ਕਿਹਾ ਵੀ ਆਪਾਂ ਉਹ ਬਾਅਦ ਚ ਪਾ ਲਾਂਗੇ ਕਿਉਂਕਿ ਮੌਸਮ ਖਰਾਬ ਹੋ ਗਿਆ, ਜੇ ਮੀਂਹ ਮੂੰਹ ਪੈਣ ਲੱਗ ਗਿਆ
ਹਾਂਜੀ, ਫਿਰ ਉਹ ਪੇਪਰ ਵੀ ਖਰਾਬ ਹੋ ਜਾਣੇ।
ਫਿਰ ਜਿਹੜੇ ਪਾਏ ਚਾਹੇ ਨਾ ਪਾਏ, ਮਿਹਨਤ ਕਰੀ ਨਾ ਕਰੀ, ਫਿਰ ਇੱਕ ਵਾਰ ਹੋ ਜਾਂਦੀ ਹੈ, ਫਿਰ ਤਾਂ ਸਾਰੇ ਭੇਜਣੇ ਗਿੱਲੇ ਹੋ ਜਾਣੇ ਹਨਾ।
ਹਾਂ,
ਤੇ ਆਪਾਂ ਇਹਨੇ ਰੱਖ ਲਈ, ਆਪਾਂ ਹੁਣ ਇਹਨੂੰ ਫੇਕ ਦੇ ਨੈਕਸਟ ਡੇ ਟਾਈਮ ਕੱਢ ਕੇ ਉਦੋਂ ਪਾ ਲਾਂਗੇ ਆਪਾਂ। ਤੇ ਬਾਕੀ ਇਹ ਕੰਮ ਜ਼ਰੂਰੀ ਆ, ਜਿੰਨਾ ਮਰਜ਼ੀ ਸੋਸ਼ਲ ਮੀਡੀਆ ਮੇਰੇ ਤੋਂ ਯੁੱਗ ਆ ਜਾਵੇ, ਆਪਣੇ ਕੰਮ ਕਾਰ ਦੀ ਜਿਹੜੀ ਮਸ਼ਹੂਰੀ ਆ, ਪਬਲਿਸਿਟੀ ਕਰਨੀ ਹੈ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਕਰਨੀ ਵੀ ਚਾਹੀਦੀ ਆਪਾਂ ਨੂੰ। ਤੇ ਹੁਣ ਆਪਾਂ ਆਪਣੇ ਜਿਹੜੇ ਬਾਕੀ ਰਹਿੰਦੇ ਸਾਰੇ ਦਿਨ ਦੇ ਕੰਮ ਕਾਰ ਹੈ, ਉਹ ਵੀ ਕਰਦੇ ਆ। ਤੇ ਅੱਜ ਦਾ ਵਲੌਗ ਇੱਥੇ ਮੈਂ ਆਪਣਾ ਬੰਦ ਕਰਦਾ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।